ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਗਾਜਰਾਂ ਦੀ Barfi. ਆਪਾਂ ਨੇ 1 ਕਿਲੋ ਤੋਂ ਉੱਪਰ ਨੇ ਗਾਜਰਾਂ, 1 ਔਰ 1.5 ਦੇ ਵਿੱਚ ਗਾਜਰਾਂ ਨੇ ਇਹ, ਜੋ ਆਪਾਂ ਛਿੱਲ ਕੇ ਰੱਖ ਲਈਆਂ ਨੇ। ਔਰ ਨਾਲ ਲਏ ਆਪਾਂ ਥੋੜ੍ਹੇ ਜਿਹੇ ਕਿੰਨੂ, ਜੋ ਕਿ 8 ਪੀਸ ਸੀ ਮੇਰੇ ਕਿੰਨੂਆਂ ਦੇ, ਆਪਾਂ ਇਹਨਾਂ ਨੂੰ ਕਰਕੇ ਰੱਖ ਲਿਆ। ਸਭ ਤੋਂ ਪਹਿਲਾਂ ਆਪਾਂ ਗਾਜਰਾਂ ਦਾ ਜੂਸ ਕੱਢਾਂਗੇ, ਕਿਉਂਕਿ ਆਪਾਂ ਗਾਜਰਾਂ ਦੇ ਜੂਸ ਦਾ ਹੀ ਸਭ ਤੋਂ ਪਹਿਲਾਂ ਪੀਸ ਤਿਆਰ ਕਰਾਂਗੇ, ਉਸ ਤੋਂ ਬਾਅਦ ਆਪਾਂ ਕਰਾਂਗੇ ਕਿੰਨੂਆਂ ਦੇ ਪੀਸ ਤਿਆਰ। ਆਓ ਆਪਾਂ ਗਾਜਰਾਂ ਦਾ ਜੂਸ ਕੱਢਦੇ ਹਾਂ। ਆਪਾਂ ਜੀ 1.5 ਕਿਲੋ ਦੇ ਕਰੀਬ ਗਾਜਰਾਂ ਸੀ, ਜਿਹਦੇ ਵਿੱਚੋਂ ਸਿਰਫ 1 ਕੱਪ ਜੂਸ ਨਿਕਲਿਆ, ਤਕਰੀਬਨ ਕਿ ਅੱਧਾ ਕਿਲੋ ਹੀ ਜੂਸ ਨਿਕਲਿਆ ਹੈਗਾ। ਇਸ ਤੋਂ ਬਾਅਦ ਆਪਾਂ ਕਿੰਨੂਆਂ ਦਾ ਜੂਸ ਕੱਢਾਂਗੇ ਹੁਣ, ਉਹਦਾ ਆਪਾਂ ਅਲੱਗ ਜੂਸ ਰੱਖਾਂਗੇ, ਕਿਉਂਕਿ ਆਪਾਂ ਉਹਨੂੰ ਅਲੱਗ ਇਸਤੇਮਾਲ ਕਰਾਂਗੇ। ਜਦ ਆਪਾਂ ਬਣਾਉਂਦੇ ਆ ਕਿੰਨੂਆਂ ਦਾ ਜੂਸ, ਤੇ ਓਨਾ ਚਿਰ ਆਪਾਂ ਕੜਾਹੀ ਰੱਖ ਕੇ ਇਹਦੇ ਵਿੱਚ ਗਾਜਰਾਂ ਵਾਲਾ ਜੂਸ ਕੱਪ ਦਾ ਕੱਪ ਪਾ ਦਿਆਂਗੇ। ਇਹਨੂੰ ਆਪਾਂ ਪੁਣਾਂਗੇ ਨਹੀਂ, ਪੁਣਨ ਦੇ ਨਾਲ ਤਾਂ ਬਹੁਤ ਹੀ ਪਤਲਾ ਹੋ ਜਾਊਗਾ। ਹੁਣ ਆਪਾਂ ਇਹਨੂੰ ਤਿਆਰ ਕਰਾਂਗੇ ਤੇ ਆਪਾਂ ਓਨਾ ਚਿਰ ਕਰ ਲੈਂਦੇ ਹਾਂ ਕਿੰਨੂਆਂ ਦਾ ਜੂਸ ਤਿਆਰ। ਤੇ ਜੋ ਕਿ ਆਪਾਂ ਬਣਾਇਆ ਸੀਗਾ ਕਿੰਨੂਆਂ ਦਾ ਜੂਸ, ਉਹ ਵੀ ਪੌਣਾ ਕੁ ਤਕਰੀਬਨ ਕੱਪ ਆ। ਆਪਾਂ ਇਸ ਕੜਾਹੀ ਦੇ ਵਿੱਚ ਪਾ ਕੇ ਹੀ ਕਿੰਨੂਆਂ ਦੇ ਜੂਸ ਨੂੰ ਵੀ ਤਿਆਰ ਕਰਾਂਗੇ। ਹਾਂਜੀ, ਆਪਾਂ ਇਸ ਕੜਾਹੀ ਦੇ ਵਿੱਚ ਪਾ ਕੇ ਕਿੰਨੂਆਂ ਦਾ ਜੂਸ ਵੀ ਤਿਆਰ ਕਰਾਂਗੇ। ਦੋਨੋਂ ਨਾਲ ਦੀ ਨਾਲ ਹੀ ਇਹਨਾਂ ਨੂੰ ਤਿਆਰ ਕਰਾਂਗੇ, ਟਾਈਮ ਘੱਟ ਲੱਗੇਗਾ ਇਸ ਲਈ। ਤੇ ਚਲੋ ਆਪਾਂ ਇਹਨੂੰ ਕਦੇ ਥੱਲੇ ਨਹੀਂ ਲੱਗਣ ਦੇਣਾ ਵਾ, ਜੋ ਕਿ ਇਹਨੂੰ ਉਬਾਲਾ ਆ ਰਿਹਾ, ਆਪਾਂ ਘੱਟ ਸੇਕ 'ਤੇ ਹੀ ਪਕਾਵਾਂਗੇ। ਥੱਲੇ ਨਹੀਂ ਲੱਗਣ ਦੇ, ਨਾਲ ਦੀ ਨਾਲ ਆਪਾਂ ਇਹਦੇ ਵਿੱਚ ਕੜਛੀ ਮਾਰੀ ਜਾਵਾਂਗੇ, ਜੋ ਕਿ ਮੇਰੇ ਕੋਲ ਲੱਕੜ ਦੀ ਆ। ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵਾ, ਚੰਗੀ ਤਰ੍ਹਾਂ ਹਿਲਾਵਾਂਗੇ, ਕਿਉਂਕਿ ਆਪਣਾ ਗਜਰੇਲਾ ਹੈ, ਫਿਰ ਗਾਜਰਾਂ ਦਾ ਜੋ ਜੂਸ ਬਣਾਇਆ ਆਪਾਂ, ਇਹ ਥੱਲੇ ਨਾ ਲੱਗੇ। ਬਹੁਤ ਘੱਟ ਸੇਕ ਦੇ ਉੱਤੇ ਹੀ ਪਕਾਵਾਂਗੀ ਇਹਨੂੰ ਮੈਂ, ਕਿਉਂਕਿ ਜ਼ਿਆਦਾ ਛੇਤੀ ਪਾਵਾਂਗੇ ਤਾਂ ਜਲ ਜਾਏਗਾ, ਪਰ ਅੰਦਰੋਂ ਇਹ ਪੱਕੇਗਾ ਨਹੀਂਗਾ। ਜਦ ਤੱਕ ਆਪਣਾ ਇੱਧਰ ਵੀ ਇਹ ਤਿਆਰ ਹੁੰਦਾ, ਤੇ ਉਸ ਵਾਲੇ ਦੂਸਰਾ ਕਿੰਨੂ ਵਾਲਾ ਜੂਸ ਜੋ ਉੱਧਰ ਰੱਖਿਆ ਆਪਾਂ, ਉਹ ਗਰਮ ਨਹੀਂ ਹੋਇਆ ਵਾ। ਆਪਣਾ ਜੀ ਇਹ ਬਰਫੀ ਤਿਆਰ ਹੋਣ ਲਈ ਆਪਣਾ ਜੋ ਬਣਾਇਆ ਸੀ ਮਟੀਰੀਅਲ ਤਿਆਰ ਹੋ ਚੱਲਿਆ। ਬਸ ਥੋੜ੍ਹਾ ਹੀ ਟਾਈਮ ਲੱਗੂਗਾ, 5-7 ਮਿੰਟ, ਜ਼ਿਆਦਾ ਨਹੀਂ, ਕਿਉਂਕਿ ਆਪਾਂ ਕਾਫੀ ਇਹਨੂੰ ਰਿੰਨਣਾ ਹੁੰਦਾ ਵਾ, ਇਹਨੂੰ ਸੰਘਣਾ ਕਰਨਾ ਹੁੰਦਾ, ਪਰ ਜ਼ਿਆਦਾ ਸੰਘਣਾ ਵੀ ਨਹੀਂ ਕਰਨਾ ਚਾਹੀਦਾ ਵਾ। ਇੱਧਰ ਰੱਖਿਆ ਅਤੇ ਦੂਸਰੇ ਪਾਸੇ ਆਪਾਂ ਨੇ ਰੱਖਿਆ ਕਿੰਨੂਆਂ ਦਾ ਜੂਸ ਜੋ ਬਣਾਇਆ ਸੀ, ਉਹ ਤਾਂ ਬਿਲਕੁਲ ਹੀ ਰੈਡੀ ਹੋ ਗਿਆ, ਕਿਉਂਕਿ ਥੋੜ੍ਹਾ ਸੀਗਾ। ਅਤੇ ਇਹਨੂੰ ਕਿੰਨੂਆਂ ਦੇ ਜੂਸ ਵਾਲੇ ਨੂੰ ਆਪਾਂ ਕਰਾਂਗੇ ਬੰਦ। ਇਹ ਬੰਦ ਹੋਏਗਾ, ਇਹਨੂੰ ਠੰਡਾ ਹੋਣ ਤੱਕ ਆਪਾਂ ਵੇਟ ਕਰਾਂਗੇ। ਇਹਨੂੰ ਆਪਾਂ ਫਿਰ ਇਸਤੇਮਾਲ ਕਰਦੇ ਹਾਂ। ਆਹ ਦੇਖੋ, ਤੁਹਾਡੇ ਸਾਹਮਣੇ ਬਿਲਕੁਲ ਸੰਘਣਾ ਹੋ ਗਿਆ ਇਹ, ਪਰ ਆਪਾਂ ਇਹਨੂੰ ਠੰਡਾ ਹੋਣ ਤੱਕ ਰੱਖਾਂਗੇ ਹਲੇ। ਇਹਨੂੰ ਆਪਾਂ ਇੱਧਰ ਹੀ ਸਾਈਡ ਕਰ ਦਿੱਤਾ ਅਤੇ ਇਹ ਆਪਾਂ ਹਲੇ ਥੋੜ੍ਹਾ ਇਹਨੂੰ ਸੰਘਣਾ ਹੋਰ ਕਰਾਂਗੇ।
ਆਪਾਂ ਇਹਦੇ ਵਿੱਚ ਕੋਈ ਚੀਨੀ ਵਗੈਰਾ ਕੁਛ ਨਹੀਂ ਪਾਉਣਾ ਗਾ, ਕਿ ਆਪਾਂ ਸ਼ੂਗਰ ਫ੍ਰੀ ਹੀ ਤਿਆਰ ਮਠਿਆਈ ਕਰਾਂਗੇ ਇਹ, ਕਿਉਂਕਿ ਸ਼ੂਗਰ ਵਾਲੀ ਤਾਂ ਹਰੇਕ ਖਾ ਲੈਂਦਾ, ਪਰ ਜੋ ਸ਼ੂਗਰ ਦੇ ਪੇਸ਼ੈਂਟ ਆ ਉਹਨਾਂ ਲਈ ਆਪਾਂ ਇਹ ਸ਼ੂਗਰ ਫ੍ਰੀ ਤਿਆਰ ਕੀਤੀ ਹੈ ਮਠਿਆਈ ਕਰਾਂਗੇ। ਤਿਆਰ ਹੋਣ ਤੋਂ ਬਾਅਦ ਜਦ ਬਣ ਜਾਣਗੇ ਪੀਸ ਤਾਂ ਤੁਹਾਨੂੰ ਦਿਖਾਵਾਂਗੇ। ਇਹ ਵੀ ਤਿਆਰ ਹੋਣ ਦੇ ਨੇੜੇ ਹੀ ਹੈ, ਪਰ ਜੇ ਥੋੜ੍ਹਾ ਸੇਕ ਘੱਟ ਰੱਖਿਆ ਸੀਗਾ, ਪਰ ਹੌਲੀ ਹੌਲੀ ਇਹਨੂੰ ਪਕਾਉਣਾ ਸੀਗਾ। ਬਸ ਇਹਦੇ ਵੀ 2-4 ਮਿੰਟ ਦੇ ਵਿੱਚ ਹੀ ਇਹਨੇ ਤਿਆਰ ਹੋ ਜਾਣਾ। ਇਹ ਵੀ ਸੰਘਣੀ ਹੋਣ 'ਤੇ ਲੱਗ ਗਈ ਹੈਗੀ। ਅਤੇ ਤੁਸੀਂ ਇਹਨੂੰ ਆਪਣੇ ਘਰ ਵਿੱਚ ਹੀ ਮਠਿਆਈ ਨੂੰ ਤਿਆਰ ਕਰੋ, ਸ਼ੂਗਰ ਫਰੀ ਮਠਿਆਈ, ਕਿਉਂਕਿ ਬੱਚਿਆਂ ਲਈ ਵੀ ਸਿਹਤ ਲਈ ਬਹੁਤ ਠੀਕ ਹੈ। ਕਿਉਂਕਿ ਬੱਚੇ ਗਾਜਰਾਂ ਦੀ ਸਬਜ਼ੀ ਨਹੀਂ ਖਾਂਦੇ, ਗਾਜਰਾਂ ਨਹੀਂ ਖਾਂਦੇ, ਪਰ ਮਠਿਆਈ ਜ਼ਰੂਰ ਖਾਂਦੇ ਨੇ। ਮਠਿਆਈ ਹਰ ਇੱਕ ਬੱਚੇ ਨੂੰ ਕਿ ਹਰ ਇੱਕ ਨੂੰ ਟੇਸਟ ਲੱਗਦੀ ਹੈ। ਅਤੇ ਆਪਾਂ ਵੀ ਇਸ ਨੂੰ ਸ਼ੂਗਰ ਫਰੀ ਮਠਿਆਈ ਤਿਆਰ ਕਰਾਂਗੇ, ਕਿਉਂਕਿ ਅਸੀਂ ਵੀ ਖੁਦ ਸ਼ੂਗਰ ਦੇ ਪੇਸ਼ੈਂਟ ਹੈ, ਇਸ ਲਈ ਮੈਂ ਘੱਟ ਤੋਂ ਘੱਟ ਚੀਜ਼ਾਂ ਸ਼ੂਗਰ ਦੀ ਫਰੀ ਹੀ ਇਸਤੇਮਾਲ ਕਰਦੀ ਹਾਂ। ਸਭ ਨੂੰ ਹੀ ਸ਼ੂਗਰ ਮਾੜੀ ਆ, ਨਮਕ ਜ਼ਿਆਦਾ, ਮੈਦਾ ਵੀ ਮੈਂ ਘੱਟ ਇਸਤੇਮਾਲ ਕਰਦੀ ਹਾਂ। ਅਤੇ ਉਹ ਲਓ ਜੀ, ਆਪਣਾ ਇਹ ਵੀ ਤਿਆਰ ਹੈ। ਆਪਾਂ ਇਹਨੂੰ ਵੀ ਠੰਡਾ ਹੋਣ ਤੱਕ ਰੱਖਾਂਗੇ। ਇਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਹਾਂਜੀ, ਇਹ ਆਪਣੇ ਹੁਣ ਠੰਡਾ ਹੋਣ ਤੱਕ ਆਪਾਂ ਇਹਨੂੰ ਰੱਖਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਇਸਤੇਮਾਲ ਕਰਾਂਗੇ। ਕਿੱਦਾਂ ਤਿਆਰ ਕਰਨੀ ਹੈ ਇਹ ਤੁਹਾਨੂੰ ਦੱਸ ਦਿਆਂਗੇ ਆਪਾਂ, ਪਰ ਆਪਾਂ ਇਹਦਾ ਵੇਟ ਕਰਦੇ ਹਾਂ ਕਿ ਇਹ ਵੀ ਠੰਡਾ ਹੋਵੇ। ਹਾਂਜੀ, ਮੈਂ ਕਈ ਵਾਰ ਬਣਾ ਕੇ ਖਾ ਚੁੱਕੀ ਹਾਂ, ਪਰ ਦਿਲ ਕਰਦਾ ਸੀ ਤੁਹਾਡੇ ਨਾਲ ਸ਼ੇਅਰ ਕਰਾਂ, ਇਸ ਲਈ ਮੈਂ ਸ਼ੇਅਰ ਕਰਨ ਲੱਗੀ ਹਾਂ ਤੁਹਾਡੇ ਨਾਲ। ਆਪਾਂ ਸ਼ੇਅਰ ਕਰਦੇ ਹਾਂ ਤਦ ਹੀ ਇੱਕ ਦੂਸਰੇ ਨੂੰ ਅੱਗੇ ਤੋਂ ਪਤਾ ਚੱਲਦਾ ਵਾ। ਪਰ ਇਹ ਮੈਂ ਆਪਣੇ ਆਪ ਹੀ ਬਣਾਇਆ ਸੀਗਾ, ਮੈਂ ਕਿਸੇ ਨੂੰ ਨਹੀਂ ਦੇਖ ਕੇ ਬਣਾਈ। ਇਹ ਬਹੁਤ ਵਾਰੀ ਖਾ ਚੁੱਕੇ ਹਾਂ ਆਪਾਂ। ਇਹ ਵੀ ਦੇਖੋ ਕਿੰਨਾ ਸੰਘਣਾ ਹੋਇਆ। ਅਤੇ ਆਪਾਂ ਕਰਦੇ ਹਾਂ ਇਹਦੀ ਵੇਟ। ਜੇ ਆਪਾਂ ਇੱਕ ਥਾਲੀ ਲਵਾਂਗੇ, ਥਾਲੀ ਦੇ ਵਿੱਚ ਆਪਾਂ ਇਹਦੇ ਚਾਰ ਚੁਫੇਰੇ ਘਿਓ ਰਿਫਾਈਂਡ ਦਾ ਜ਼ਰੂਰ ਲਾਵਾਂਗੇ, ਕਿਉਂਕਿ ਰਿਫਾਈਂਡ ਦਾ ਘਿਓ ਲਾਉਣ ਨਾਲ ਹੀ ਫਿਰ ਇਹਦੇ। ਹਾਂਜੀ, ਆਪਾਂ ਇਹਨੂੰ ਇਹਦੇ ਵਿੱਚ ਪਾ ਲਿਆ। ਗਾਜਰਾਂ ਦਾ ਫਲੇਵਰ ਸੀਗਾ, ਥਾਲੀ ਦੇ ਵਿੱਚ ਥੋੜ੍ਹਾ ਘਿਓ ਲਾਇਆ। ਘਿਓ ਲਾਉਣ ਤੋਂ ਬਾਅਦ ਆਪਾਂ ਇਹਨੂੰ ਇਹਦੇ ਵਿੱਚ ਪਾ ਲਿਆ। ਆਪਾਂ ਜੋ ਥੋੜ੍ਹਾ ਪਾਉਣਾ ਵਾ, ਇਹ ਸੰਘਣਾ, ਬਿਲਕੁਲ ਸੰਘਣਾ ਕੀਤਾ। ਇਹਨੂੰ ਜਦ ਥੋੜ੍ਹਾ ਜਿਹਾ ਇਹ ਆਠਰ ਜਾਏਗਾ, ਮਤਲਬ ਕਿ ਠੰਡਾ ਹੋ ਜਾਏਗਾ ਚੰਗੀ ਤਰ੍ਹਾਂ, ਉਦੋਂ ਆਪਾਂ ਫਿਰ ਇਹਦੇ ਵਿੱਚ ਦੂਸਰਾ ਫਲੇਵਰ ਦਾ ਇਸਤੇਮਾਲ ਕਰਾਂਗੇ। ਹਾਂਜੀ, ਆਪਾਂ ਇਹਨੂੰ 10 ਤੋਂ 15 ਮਿੰਟ ਇੱਦਾਂ ਹੀ ਰੱਖਾਂਗੇ। ਫਿਰ ਇਹਦੇ ਪੀਸ ਬਹੁਤ ਪਤਲੇ ਬਣਨਗੇ, ਕਿਉਂਕਿ ਛੋਟਾ ਭਾਂਡਾ ਹੋਵੇ ਤਾਂ ਉਹਦੇ ਵਿੱਚ ਥੋੜ੍ਹਾ ਇਹ ਥੋੜ੍ਹੀ ਜਗ੍ਹਾ ਦੇ ਵਿੱਚ ਆਉਂਦਾ, ਪੀਸ ਮੋਟੇ ਹੋ ਜਾਂਦੇ, ਪਰ ਆਪਣੇ ਇਹਦੇ ਬਿਲਕੁਲ ਪਤਲੇ ਪੀਸ ਹੋਣਗੇ। ਆ ਫਿਰ ਤੁਹਾਨੂੰ ਅੱਗੇ ਦਿਖਾਵਾਂਗੇ ਆਪਾਂ ਕਿ ਦੂਸਰਾ ਫਲੇਵਰ ਆਪਾਂ ਕਦੋਂ ਕਿਸ ਟਾਈਮ ਲਾਉਣਾ ਹੈ। ਹਾਂਜੀ, ਆਪਣਾ ਇਹ ਫਲੇਵਰ ਥੋੜ੍ਹਾ ਆਠਰ ਗਿਆ, ਪੂਰਾ ਜੰਮਿਆ ਤਾਂ ਨਹੀਂ ਗਾ, ਜਮਾਵਾਂਗੇ ਆਪਾਂ ਇਹਨੂੰ ਬਾਅਦ ਦੇ ਵਿੱਚ। ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੋ ਕਿੰਨੂਆਂ ਦਾ ਫਲੇਵਰ ਤਿਆਰ ਕੀਤਾ ਸੀ, ਉਹ ਵਾਲਾ ਪਾਵਾਂਗੇ, ਪਰ ਉਹ ਵੀ ਜ਼ਿਆਦਾ ਨਹੀਂ, ਆਪਣੇ ਕੋਲ ਬਿਲਕੁਲ ਥੋੜ੍ਹਾ ਹੀ ਆ। ਆਪਾਂ ਚਮਚੇ ਦੀ ਮਦਦ ਨਾਲ ਪਾਵਾਂਗੇ, ਕਿਉਂਕਿ ਜ਼ਿਆਦਾ ਨਹੀਂ ਗਾ ਉਹ।
ਬਿਲਕੁਲ ਥੋੜਾ ਹੀ ਫਲੇਵਰ ਬਣਿਆ ਉਹ ਆਪਣੇ ਕੋਲੇ। ਹਾਂਜੀ, ਆਪਾਂ ਇਹਦੇ ਉੱਪਰ ਇਹ ਲੇਅਰ ਇੱਕ ਲਾ ਦਿਆਂਗੇ ਪਤਲੀ ਪਤਲੀ ਕਰਕੇ, ਕਿਉਂਕਿ ਮਿਕਸ ਜਿਹਾ ਹੋ ਚੱਲਿਆ ਇਹਦੇ ਨਾਲ ਹੀ। ਇਹ ਇੱਕ ਦਿਖਾਣਾ ਕਿ ਇੱਕ ਫਲੇਵਰ ਦਾ ਇਸ ਤਰ੍ਹਾਂ ਹੋਏਗਾ ਆਪਣਾ, ਮਿਕਸ ਜਿਹਾ ਹੋ ਜਾਏਗਾ ਇਹ ਵੀ ਇਸ ਤਰ੍ਹਾਂ ਕਰਕੇ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਉੱਪਰ ਕਰਾਂਗੇ। ਫਿਰ ਆਪਾਂ ਇਹਨੂੰ ਬਾਅਦ ਵਿੱਚ ਫਰਿੱਜ 'ਚ ਰੱਖਾਂਗੇ, ਕਿਉਂਕਿ ਇਹਦੇ ਫਿਰ ਪੀਸ ਤਿਆਰ ਕਰਾਂਗੇ ਆਪਾਂ। ਅਗਰ ਜ਼ਿਆਦਾ ਆਪਣੇ ਕੋਲ ਹੈ ਤਾਂ ਆਪਾਂ ਜ਼ਿਆਦਾ ਵੀ ਇਸਤੇਮਾਲ ਕਰ ਸਕਦੇ ਹੈਗੇ। ਬਹੁਤ ਹੀ ਟੇਸਟੀ ਬਣੇਗੀ, ਸ਼ੂਗਰ ਫ੍ਰੀ ਹੈ ਤੇ ਫਿਰ ਸ਼ੂਗਰ ਫ੍ਰੀ ਹੀ ਬਣਾਓ, ਕਿਉਂਕਿ ਪਹਿਲਾਂ ਹੀ ਕਿੰਨੂ ਔਰ ਗਾਜਰਾਂ ਆਪਣੇ ਕੋਲ ਮਿੱਠੀਆਂ ਸੀਗੀਆਂ, ਇਸ ਲਈ ਆਪਾਂ ਇਹਦੇ ਵਿੱਚ ਸ਼ੂਗਰ ਨਹੀਂ ਪਾਇਆ। ਬਾਕੀ ਇਹ ਸ਼ੂਗਰ ਵਾਲਿਆਂ ਲਈ ਬਹੁਤ ਹੀ ਫਾਇਦੇਮੰਦ ਚੀਜ਼ ਹੈ ਤੇ ਤੁਸੀਂ ਘਰ ਵਿੱਚ ਬਣਾ ਕੇ ਜ਼ਰੂਰ ਇਸਤੇਮਾਲ ਕਰੋ ਇਹਦਾ, ਗਾਜਰਾਂ ਔਰ ਕਿੰਨੂਆਂ ਦਾ। ਬੱਚੇ ਗਾਜਰਾਂ ਨਹੀਂ ਖਾਂਦੇ ਜਾਂ ਸਬਜ਼ੀ ਨਹੀਂ ਗਾਜਰਾਂ ਦੀ ਖਾਂਦੇ, ਤਾਂ ਬੱਚਿਆਂ ਨੂੰ ਇਸ ਤਰ੍ਹਾਂ ਮਠਿਆਈ ਬਣਾ ਕੇ ਜ਼ਰੂਰ ਦੇਵੋ, ਤਾਂ ਬੱਚਿਆਂ ਨੂੰ ਬਹੁਤ ਹੀ ਪਸੰਦ ਆਏਗੀ ਇਹ, ਔਰ ਨਾਲੇ ਦੇਖਣ ਨੂੰ ਵੀ ਅੱਛੀ ਲੱਗ ਰਹੀ ਹੈ। ਇਸ ਲਈ ਤੁਸੀਂ ਆਪਣੇ ਬੱਚਿਆਂ ਨੂੰ ਘਰ ਵਿੱਚ ਹੀ ਬਣਾਓ। ਇਹਨੂੰ ਆਪਾਂ ਹੁਣ ਥੋੜ੍ਹੀ ਦੇਰ ਲਈ ਫਰਿੱਜ ਵਿੱਚ ਲਾਵਾਂਗੇ, ਉਸ ਤੋਂ ਜੰਮਣ ਤੋਂ ਬਾਅਦ ਪੀਸ ਕੱਟੇ ਜਾਣਗੇ। ਫਿਰ ਇਹਦੇ ਬੜੀ ਆਸਾਨੀ ਨਾਲ ਪੀਸ ਕੱਟ ਹੋ ਜਾਣਗੇ, ਨਹੀਂ ਪੀਸ ਕੱਟ ਨਹੀਂ ਹੁੰਦੇ ਇਹਦੇ।